ਅਸੈਂਬਲੀ ਕੋਆਰਡੀਨੇਟਰਸ ਦੀ, ਉਹਨਾਂ ਦੇ ਨਾਮ ਜਿਹੜੇ ਹੈ ਅਨਾਉਂਸ ਕਰਾਂਗੇ ਤਰਨਤਾਰਨ ਦੇ। ਸੋ ਸਾਡੇ ਅਮਰਿੰਦਰ ਐਮੀ ਜੀ ਪਹਿਲੋਂ ਹੀ ਅ, ਇੱਥੇ ਹੈਗੇ ਨੇ, ਉਹ ਜਿਹੜੇ ਨਸ਼ਾ ਮੁਕਤ ਮੋਰਚਾ ਦੇ ਜਿਹੜੇ ਸਾਡੇ ਡਿਸਟ੍ਰਿਕਟ ਦੇ ਜ਼ੋਨ ਕੋਆਰਡੀਨੇਟਰ ਨੇ। ਸੋ ਅੱਗੇ ਅਸੀਂ ਅਸੈਂਬਲੀ ਵਾਈਜ਼ ਜਿਹੜੀਆਂ ਇੱਥੇ ਅਸੈਂਬਲੀਜ਼ ਨੇ, ਉਹਦੇ ਵਾਈਜ਼ ਅਸੀਂ ਕੋਆਰਡੀਨੇਟਰਸ ਦੇ ਜਿਹੜੇ ਨਾਮ ਹੈ ਤੁਹਾਨੂੰ ਅਸੀਂ ਦੱਸਦੇ ਹਾਂ। ਸੋ ਸਭ ਤੋਂ ਪਹਿਲਾਂ ਜੀ ਡਾਕਟਰ ਗੁਰਦਿਆਲ ਸਿੰਘ ਖੇਮਕਰਨ ਤੋਂ, ਜਸਕਰਨ ਸਿੰਘ ਲਾਡੀ ਜੀ ਖਡੂਰ ਸਾਹਿਬ ਤੋਂ, ਪਰਮਜੀਤ ਸਿੰਘ ਚੰਬਲ ਪੱਟੀ ਤੋਂ, ਕੁਲਦੀਪ ਸਿੰਘ ਢਿੱਲੋਂ ਤਰਨਤਾਰਨ ਤੋਂ। ਇਹ ਸਾਡੇ ਕੁਝ ਨਾਮ ਨੇ ਜਿਹੜੇ ਕਿ ਅਸੀਂ ਅਸੈਂਬਲੀ ਕੋਆਰਡੀਨੇਟਰਸ ਲਾਏ ਨੇ, ਜਿਹੜੇ ਸਾਡੀ ਨਸ਼ਾ ਮੁਕਤ ਮੋਰਚਾ ਦੀ ਟੀਮ ਦੇ ਵਜੋਂ ਅੱਗੇ ਕੰਮ ਕਰਨਗੇ। ਵੇਖੋ, ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ ਕਿ ਅਸੀਂ ਨਸ਼ਿਆਂ ਦੇ ਉੱਤੇ ਠੱਲ੍ਹ ਪਾਵਾਂਗੇ, ਹੁਣ ਸਰਕਾਰ ਨੇ ਇੱਕ ਆਰਗੇਨਾਈਜੇਸ਼ਨ ਸਟਰਕਚਰ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਹੈ। ਜਿਵੇਂ ਪਿੱਛੇ ਮੈਨੂੰ ਮਾਝੇ ਦੀ ਜ਼ਿੰਮੇਵਾਰੀ ਦਿੱਤੀ ਸੀਗੀ, ਉਹਦੇ ਨਾਲ ਅਸੀਂ ਥੱਲੇ ਡਿਸਟ੍ਰਿਕਟ ਕੋਆਰਡੀਨੇਟਰਸ ਲਾਏ ਨੇ, ਅੱਗੇ ਹੁਣ ਅਸੈਂਬਲੀ ਕੋਆਰਡੀਨੇਟਰਸ ਨੇ। ਐਵੇਂ ਹੀ ਅੱਗੇ ਜਿਹੜੀ ਸਾਡੀ ਟੀਮ ਹੈ ਪਿੰਡਾਂ ਤੱਕ, ਵਿਲੇਜ ਵੀਡੀਸੀਜ਼ ਤੱਕ ਜਿਹੜੀਆਂ ਨੇ ਉਹ ਬਣਦੀਆਂ ਪਈਆਂ ਨੇ, ਅਹ ਨਸ਼ਿਆਂ ਦੀਆਂ ਕਮੇਟੀਆਂ ਬਣਦੀਆਂ ਪਈਆਂ ਨੇ, ਔਰ ਕਿਸ ਤਰੀਕੇ ਦੇ ਨਾਲ ਉਹ ਸਾਡੇ ਪੇਸ਼ੈਂਟਸ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਣਗੇ, ਔਰ ਜਿਹੜੇ ਪਿੰਡਾਂ ਦੇ ਅਹ ਵਿੱਚ ਨਸ਼ਾ ਵੇਚਦੇ ਨੇ ਉਹਨਾਂ ਦੇ ਨਾਮ ਜਿਹੜੇ ਹੈ ਉਹ ਪੁਲਿਸ ਪ੍ਰਸ਼ਾਸਨ ਤੱਕ ਵੀ ਆਉਣਗੇ। ਸਾਡੇ ਅਸੈਂਬਲੀ ਕੋਆਰਡੀਨੇਟਰਸ ਦੇ ਕੋਲ ਪਿੰਡਾਂ ਵਾਈਜ਼ ਇੱਕ ਲਿਸਟ ਰਹੂਗੀ ਕਿ ਹਰ ਇੱਕ ਪਿੰਡ ਦੇ ਵਿੱਚ ਜਿਹੜਾ ਨਸ਼ਾ ਵੇਚਦੇ ਨੇ। ਸੋ ਸਾਡੀਆਂ ਜਿਹੜੀਆਂ ਵਿਲੇਜ ਵੀਡੀਸੀਜ਼ ਐਂਡ ਸਰਪੰਚਾਂ ਦਾ ਇਹੀ ਕੰਮ ਹੋਊਗਾ। ਸੋ ਸਾਡੇ ਕੋਲ ਪੂਰਾ ਡਾਟਾ ਹੋਊਗਾ। ਅੱਗੇ ਬਹੁਤ ਪ੍ਰੈਸ ਨੂੰ ਲੱਗਦਾ ਸੀਗਾ ਵੀ ਸਾਨੂੰ ਡਾਟਾ ਦਿਓ ਜੀ, ਸਾਡੇ ਕੋਲ ਡਾਟਾ ਦੇਣ ਵਾਸਤੇ ਤੁਸੀਂ ਕਿੱਥੇ ਹੈ, ਕਿਹੜੇ ਪੇਸ਼ੈਂਟਸ ਜਿਹੜੇ ਉਹ ਦਾਖਲ ਕਰਵਾਏ ਹੈ। ਸੋ ਅਸੀਂ ਵੇਖੋ ਬਾਕੀ ਸਰਕਾਰਾਂ ਵਾਂਗੂ ਗੱਲਾਂ ਨਹੀਂ ਕਰਦੇ। ਤੁਸੀਂ ਦੇਖਿਆ ਹੋਊਗਾ ਹੁਣ ਤੱਕ ਜਿੰਨੀਆਂ ਸਰਕਾਰਾਂ ਆਈਆਂ ਨੇ, ਬਹੁਤ ਸਾਰਿਆਂ ਨੇ ਸਹੁੰਆਂ ਵੀ ਖਾਧੀਆਂ ਨੇ, ਬਟ ਨਸ਼ੇ ਦੇ ਵਾਸਤੇ ਗਰਾਊਂਡ ਪੱਧਰ ਦੇ ਉੱਤੇ, ਗਰਾਸ ਰੂਟ ਲੈਵਲ ਦੇ ਉੱਤੇ ਕੁਝ ਨਹੀਂ ਕੀਤਾ। ਬਟ ਅਸੀਂ ਭਗਵੰਤ ਮਾਨ ਸਰਕਾਰ, ਸਰਦਾਰ ਔਰ ਨਾਲ ਹੀ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇਹ ਪ੍ਰਣ ਲਿਆ ਸੀਗਾ ਕਿ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਿਆਂ ਦਾ ਕੋਹੜ ਹੈ ਇਹ ਕੱਢਣਾ ਹੈ ਪਿੰਡਾਂ ਪਿੰਡਾਂ ਦੇ ਵਿੱਚੋਂ। ਸੋ ਸਾਡੀ ਸ਼ੁਰੂਆਤ ਹੋ ਚੁੱਕੀ ਹੈ। ਬਾਕੀ ਅਸੀਂ ਇਹੀ ਚਾਹੁੰਦੇ ਹਾਂ ਕਿ ਵੇਖੋ, ਇਹ ਕੋਈ ਪਾਰਟੀ ਦਾ ਕਾਰਜ ਨਹੀਂਗਾ, ਇਹ ਸਾਡਾ ਸਾਰਿਆਂ ਦਾ ਸਾਂਝਾ ਕਾਰਜ ਹੈ। ਅਸੀਂ ਸਾਰਿਆਂ ਨੇ ਮਿਲ ਕੇ ਇਸ ਚੀਜ਼ ਦਾ ਮੁਕਾਬਲਾ ਕਰਨਾ ਹੈ, ਸਾਰਿਆਂ ਨੇ ਇਕੱਠੇ ਹੋ ਕੇ ਇਸ ਚੀਜ਼ ਨੂੰ ਕੱਢਣਾ ਹੈ ਪਿੰਡਾਂ ਦੇ ਵਿੱਚੋਂ। ਸਾਡੀ ਜਿਹੜੀ ਡਿਊਟੀ ਲੱਗੀ ਹੈ ਇਹੀ ਹੈ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੁਹਾਨੂੰ ਤੁਸੀਂ ਕੱਲ੍ਹ ਨੂੰ ਇਹ ਨਹੀਂ ਕਹਿ ਸਕਦੇ ਕਿ ਅਸੀਂ ਤੁਹਾਨੂੰ ਕਿਸੇ ਗੱਲ ਦਾ ਰਿਕਾਰਡ ਨਹੀਂ ਦੇ ਸਕਦੇ। ਅਸੀਂ ਪਿੰਡਾਂ ਤੋਂ ਲੈ ਕੇ ਡਿਸਟ੍ਰਿਕਟ ਵਾਈਜ਼, ਅਸੈਂਬਲੀ ਵਾਈਜ਼ ਸਾਡੇ ਅਸੈਂਬਲੀ ਕੋਆਰਡੀਨੇਟਰਸ ਦੀ ਇਸੇ ਡਿਊਟੀ ਦੇ ਉੱਤੇ ਹੈ ਕਿ ਹਰ ਇੱਕ ਪਿੰਡ ਦੇ ਵਿੱਚੋਂ ਇਹ ਕੋਹੜ ਕੱਢਣ ਦੀ ਗੱਲ ਹੈ, ਔਰ ਜਿਹੜੇ ਜਿਹੜੇ ਸਾਡੇ ਭਰਾ ਨਸ਼ਾ ਛੱਡ ਚੁੱਕੇ ਨੇ ਉਹਨਾਂ ਨੂੰ ਉਹ ਸਾਡੇ ਮੋਟੀਵੇਸ਼ਨਲ ਸਪੀਕਰਸ ਵੀ ਹੋਣਗੇ ਹਰ ਇੱਕ ਜਗ੍ਹਾ ਦੇ ਉੱਤੇ, ਔਰ ਜਿਹੜੇ ਤਸਕਰ ਹੈ ਉਹਨਾਂ ਨੂੰ ਫੜਾਉਣ ਦੀ ਜ਼ਿੰਮੇਵਾਰੀ ਹੈ। ਸੋ ਸਾਡੀ ਕੋਸ਼ਿਸ਼ ਹੈ, ਬਾਕੀ ਵੇਖੋ ਸਾਰਿਆਂ ਨੇ ਮਿਲ ਜੁਲ ਕੇ ਹੰਭਲਾ ਮਾਰਨਾ ਹੈ ਇਸ ਚੀਜ਼ ਦੇ ਉੱਤੇ। ਇੱਕ ਨੇਕ ਕਾਰਜ ਹੈ, ਠੀਕ ਹੈ, ਔਰ ਮੈਂ ਮੈਂ ਸੱਚੀ ਧੰਨਵਾਦ ਕਰਦੀ ਹਾਂ ਅ, ਮਾਨ ਸਾਹਿਬ ਦਾ ਵੀ, ਅਰਵਿੰਦ ਸਰ ਦਾ ਵੀ, ਜਿਨ੍ਹਾਂ ਨੇ ਮੈਨੂੰ ਇਸ ਕਾਰਜ ਦੀ ਡਿਊਟੀ ਦਿੱਤੀ ਹੈ। ਮੈਂ ਕਹਿੰਦੀ ਹਾਂ ਕਿਤੇ ਮੈਂ ਕੋਈ ਚੰਗੇ ਕਰਮ ਕੀਤੇ ਹੋਣਗੇ ਜਿਹੜੇ ਵਾਹਿਗੁਰੂ ਨੇ ਮੈਨੂੰ ਇਸ ਚੀਜ਼ ਵਾਸਤੇ ਚੁਣਿਆ ਹੈ, ਕਿਉਂਕਿ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਮਾਵਾਂ ਨੂੰ ਵੇਖਦੇ ਹਾਂ, ਭੈਣਾਂ ਨੂੰ ਵੇਖਦੇ ਹਾਂ ਤੜਪਦੇ ਹੋਏ। ਇਹ ਨਸ਼ੇ ਦੇ ਕੋਹੜ ਨੇ, ਇਹ ਚਿੱਟੇ ਨੇ ਕਈ ਭੈਣਾਂ ਦੇ ਘਰ ਉਜਾੜਤੇ, ਕਈ ਮਾਵਾਂ ਦੇ ਪੁੱਤ ਉਹਨਾਂ ਤੋਂ ਖੋਹ ਲਏ। ਸੋ ਮੈਂ ਉਹ ਪੰਜਾਬ ਦੇਖਣਾ ਚਾਹੁੰਦੀ ਹਾਂ, ਰੰਗਲਾ ਪੰਜਾਬ ਜਿਹੜਾ ਪਹਿਲੋਂ ਹੁੰਦਾ ਸੀਗਾ, ਠੀਕ ਹੈ। ਖੇਤਾਂ ਦੇ ਵਿੱਚ ਸਾਡੇ ਵੀਰ ਕੰਮ ਕਰਦੇ ਸੀਗੇ ਔਰ ਇੰਨੇ ਹੈਲਦੀ ਹੁੰਦੇ ਸੀਗੇ। ਮਤਲਬ ਅਸੀਂ ਮਿਸਾਲਾਂ ਸੁਣੀਆਂ ਨੇ ਆਪਣੇ ਗੁਰੂਆਂ ਦੀਆਂ, ਪਿੱਛੇ ਜੋ ਸਾਡੀ ਇੱਕ ਪੰਜਾਬੀਅਤ ਦੀ ਇੱਕ ਮਿਸਾਲਾਂ ਦਿੱਤੀਆਂ ਜਾਂਦੀਆਂ ਸੀਗੀਆਂ, ਬਟ ਅੱਜ ਜਦੋਂ ਅਸੀਂ ਪਿੰਡਾਂ ਦੇ ਵਿੱਚ ਵੇਖਦੇ ਹਾਂ ਜਾ ਕੇ, ਮੈਂ ਬਿਆਨ ਨਹੀਂ ਕਰ ਸਕਦੀ ਕਿ ਇੰਨੇ ਮਾੜੇ ਹਾਲਾਤ ਨੇ। ਐਬਸੋਲੂਟਲੀ। ਵੇਖੋ ਸਰ, ਮੇਰੀ ਗੱਲ ਸੁਣੋ, ਮੇਰੇ ਕੋਲ ਨਾ ਜਿੱਦਾਂ ਦਾ ਮੈਨੂੰ ਲਾਇਆ ਨਾ, ਮੈਨੂੰ ਪਤਾ ਮੈਨੂੰ ਕਿੰਨੇ ਫੋਨ ਆਉਂਦੇ ਆ ਸਾਰੀ ਜਗ੍ਹਾ ਤੋਂ, ਐਸਐਚਓ ਲੈਵਲ ਤੇ ਵੀ ਆਉਂਦੇ ਆ, ਉਹਦੇ ਥੱਲੇ ਵੀ ਆਉਂਦੇ ਆ। ਲੋਕੀ ਮੈਨੂੰ ਬਹੁਤ ਕਹਿੰਦੇ, ਮੈਮ ਇਹ ਵੀ ਇਨਵੋਲਵ ਹੈ, ਇਹ ਕਰ ਰਿਹਾ ਹੈ।
ਯਾਰ ਆਪਾਂ ਬਾਈਟ ਤੇ ਕਰ ਲਾਂਗੇ ਨਾ, ਹੁਣ ਬਸ ਕਰੋ ਹੁਣ।
So I I try my level best ਕਿ ਮੈਂ ਉਹ ਚੀਜ਼ ਨੂੰ ਰਿਜ਼ੋਲਵ ਕਰ ਸਕਾਂ, ਠੀਕ ਹੈ ਨਾ?
bite ਵੀ ਕਰਾਂਗੇ ਕਿ ਭੈਣ ਚੋ ਬਸ ਇਹ ਐ ਇਹਦੀ ਆਵਾਜ਼ ਨਹੀਂ ਆਉਣੀ, ਆਪਣੇ ਕਹੀ ਜਾਣੀ।
ਮੇਰੇ ਕੋਲ ਸਬੂਤ ਆਉਣੇ ਚਾਹੀਦੇ ਆ, ਮੇਰੇ ਕੋਲ ਲੋਕੀ ਇਕੱਠੇ ਹੋ ਕੇ, ਜਦੋਂ ਆਪਾਂ ਇਕੱਠੇ ਹੋ ਗਏ ਨਾ, ਮੈਂ ਉਹੀ ਤੇ ਕਹਿ ਰਹੀ ਹਾਂ ਵੀ ਜਿਹੜੇ ਵੀ ਇਹ ਸਾਡੇ ਉੱਤੇ ਗੁੰਡਾ ਰਾਜ ਹੈ ਇਹ ਨਸ਼ਾ ਤਸਕਰਾਂ ਦਾ, ਜਾਂ ਇਹਨਾਂ ਦੇ ਕੋਲ ਪੈਸੇ ਬਹੁਤ ਹੈ ਜਾਂ ਇਹ ਕਮਾ ਰਹੇ ਹੈ, ਠੀਕ ਹੈ, ਇਹਨਾਂ ਦਾ ਗੁੰਡਾ ਰਾਜ ਤਦ ਖਤਮ ਕਰ ਸਕਾਂਗੇ ਜਦੋਂ ਅਸੀਂ ਇਕੱਠੇ ਮਿਲ ਲਾਂਗੇ ਸਾਰੇ ਜਾਣੇ, ਜਦੋਂ ਸਾਡੇ 'ਚ ਯੂਨਿਟੀ ਹੋਊਗੀ।
ਚੱਲ ਆ ਗਿਆ, ਪਿੱਛੇ ਚੱਲੀਏ। ਆ ਜਾ।
ਮ- ਧਰਨਾ ਜਾਂ ਕਿਸਾਨ ਕਿਉਂ ਕਿਸੇ ਵੀ ਚੀਜ਼ 'ਚ ਮੁਕੰਮਲ ਹੁੰਦੇ ਆ, ਕਿਉਂ ਉਹਨਾਂ ਦੀ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਂਦੀਆਂ ਨੇ? Because ਉਹ ਯੂਨਿਟੀ 'ਚ ਜਾਂਦੇ ਆ, ਉਹ ਯੂਨਿਟੀ 'ਚ ਇੱਕ ਝੰਡਾ ਫੜ ਕੇ ਜਾਂਦੇ ਆ। ਜਦੋਂ ਅਸੀਂ ਇੱਕ ਝੰਡਾ ਚੱਕ ਲਿਆ ਨਾ ਕਿ ਇਹਨਾਂ ਦੇ ਖਿਲਾਫ, ਤੇ ਅਸੀਂ ਕਿਉਂ ਨਹੀਂ ਜਿੱਤਾਂਗੇ? ਅਸੀਂ ਜਿੱਤਾਂਗੇ।